ਦੇ ਨਾਲ SGPC ਪ੍ਰਧਾਨ ਦੇ ਵੱਲੋਂ ਹਰਜੋਤ ਸਿੰਘ ਬੈਂਸ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ। ਹਰਜੋਤ ਸਿੰਘ ਬੈਂਸ ਨੂੰ ਕਿਹਾ ਗਿਆ ਕਿ ਧਾਰਮਿਕ ਮਸਲਾ ਵਿਧਾਨ ਸਭਾ 'ਚ ਚੁੱਕਣਾ ਗਲਤ ਹੈ, ਗੁਰਦੁਆਰਿਆਂ ਦਾ ਪ੍ਰਬੰਧ SGPC ਨੇ ਹੀ ਦੇਖਣਾ ਹੈ ਅਤੇ ਧਾਰਮਿਕ ਫੈਸਲਿਆਂ ਦਾ ਅਧਿਕਾਰ SGPC ਨੂੰ ਹੈ, ਸਰਕਾਰ ਨੂੰ ਨਹੀਂ। ਦੱਸ ਦਈਏ ਕਿ ਹਰਜੋਤ ਸਿੰਘ ਬੈਂਸ ਜੋ ਸਿੱਖਿਆ ਮੰਤਰੀ ਨੇ, ਉਹਨਾਂ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਜਥੇਦਾਰਾਂ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਦਾ ਮੁੱਦਾ ਚੁੱਕਿਆ ਗਿਆ ਸੀ ਤੇ ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਤੋਂ ਬਾਅਦ ਜਦੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਹਰਜੋਤ ਸਿੰਘ ਬੈਂਸ ਤੇ ਵੀ ਨਿਸ਼ਾਨਾ ਸਾਧਿਆ ਗਿਆ। ਦੂਜੇ ਪਾਸੇ ਕੁਝ ਦਿਨ ਪਹਿਲਾਂ ਹਰਜੋਤ ਸਿੰਘ ਬੈਂਸ ਅਤੇ ਜਥੇਦਾਰ kuldeep singh gargaj ਵਿਚਾਲੇ ਵੀ ਇਸੇ ਨੂੰ ਲੈ ਕੇ ਬਹਿਸ ਹੋਈ ਸੀ, ਜਿਸ ਦੇ ਵਿੱਚ ਹਰਜੋਤ ਸਿੰਘ ਬੈਂਸ ਨੂੰ kuldeep singh gargaj ਦੇ ਵੱਲੋਂ ਵੀ ਇਹੀ ਕਿਹਾ ਗਿਆ ਸੀ ਕਿ ਇਹ ਧਾਰਮਿਕ ਮਸਲਾ ਹੈ। ਧਾਮੀ ਨੇ ਕਿਹਾ ਕਿ ਧਾਰਮਿਕ ਮਸਲਾ ਵਿਧਾਨ ਸਭਾ 'ਚ ਚੁੱਕਣਾ ਗਲਤ ਹੈ, ਗੁਰਦੁਆਰਿਆਂ ਦਾ ਪ੍ਰਬੰਧ SGPC ਨੇ ਹੀ ਦੇਖਣਾ ਹੈ ਤੇ ਧਾਰਮਿਕ ਫੈਸਲਿਆਂ ਦਾ ਅਧਿਕਾਰ ਵੀ SGPC ਨੂੰ ਹੀ ਹੈ, ਸਰਕਾਰ ਨੂੰ ਨਹੀਂ। ਤਾਂ ਹਰਜੋਤ ਸਿੰਘ ਬੈਂਸ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਿਆ ਗਿਆ ਤਾਂ ਪਲਟਵਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ SGPC ਪ੍ਰਧਾਨ ਦੇ ਵੱਲੋਂ ਕੀਤਾ ਗਿਆ ਹੈ।
ਦੇਖੋ, ਮੈਂ ਪਹਿਲਾਂ ਵੀ ਕਹਿ ਰਿਹਾ ਹਾਂ, ਹੁਣ ਕਈ ਵਾਰੀ ਉੱਠਣਗੇ ਵੀ ਹੁਣ ਆਪ ਵਾਲੇ ਪਹਿਲਾਂ ਇਹ ਤਾਂ ਕਲੀਅਰ ਕਰਨ ਵੀ ਉਹ ਧਰਮ ਨੂੰ ਮੰਨਦੇ ਵੀ ਆ। ਪਹਿਲਾਂ ਵੀ ਇਹਨਾਂ ਨੇ ਇੱਕ ਉਦੋਂ ਸਾਡੇ ਮਤਾ ਪਾ ਕੇ ਆਪਣੇ ਅਮੈਂਡਮੈਂਟ ਕੀਤੀ ਸੀ, ਜਿਹਨੂੰ ਅਸੀਂ ਪੂਰੇ ਜ਼ੋਰ ਦੇ ਨਾਲ ਵਿਰੋਧ ਕੀਤਾ ਸੀ।
ਮੰਤਰੀ ਦੀ ਆਪਦੀ ਦਾੜੀ।
ਇਹ ਸਾਡੀ ਜੁਰਿਸਡਿਕਸ਼ਨ ਹੈ। ਜੇ ਹੁਣ ਮੈਂ ਐਕਸਾਈਜ਼ ਦੀ ਕਹਾਂ ਵੀ ਸ਼੍ਰੋਮਣੀ ਕਮੇਟੀ ਨੇ ਫੈਸਲੇ ਕਰਨੇ ਆ ਜਾਂ ਹੋਰ ਕੋਈ ਫੈਸਲੇ ਲੋਕਲ ਬਾਡੀਜ਼ ਦੇ ਕਰਨੇ ਤੇ ਸ਼੍ਰੋਮਣੀ ਕਮੇਟੀ ਕਰੂਗੀ। ਇਹ ਇੱਕ ਜੁਰਿਸਡਿਕਸ਼ਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਐਕਟ ਆ ਤੇ ਉਹ ਪਾਰਲੀਮੈਂਟ 'ਚ ਨਹੀਂ ਡਿਸਕਸ ਹੋਣਾ, ਉਹ ਤਾਂ ਸਾਡੇ ਕੋਲ ਸ਼੍ਰੋਮਣੀ ਕਮੇਟੀ ਆਪਣੇ ਪਈ ਆ ਜਿਹੜੀ ਇਹ ਸਾਰੇ ਫੈਸਲੇ ਕਰਦੀ ਆ। ਸੋ ਇਸ ਕਰਕੇ ਉਹਨਾਂ ਨੂੰ ਮੈਂ ਬੇਨਤੀ ਕਰਦਾ, ਇਦਾਂ ਦੇ ਜਿਹੜੇ ਵਿਵਾਦਕ ਤੌਰ ਤੇ ਨਹੀਂ ਮੈਂ ਕਹਿ ਸਕਦਾ, ਕੋਈ ਅਧਿਕਾਰ ਹੀ ਨਹੀਂ ਉਹਨਾਂ ਨੂੰ, ਉਹਨੂੰ ਆਪਣੇ ਅਸੈਂਬਲੀ ਦੇ ਵਿੱਚ ਚੱਕਣ ਦਾ ਕੋਈ ਅਧਿਕਾਰ ਨਹੀਂ। ਤੇ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪ੍ਰਬੰਧ ਕਰ ਰਹੀ ਹੈ।
ਤਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਹਰਜੋਤ ਸਿੰਘ ਬੈਂਸ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ ਕਿ SGPC ਹੀ ਗੁਰਦੁਆਰਿਆਂ ਦਾ ਪ੍ਰਬੰਧ ਦੇਖਦੀ ਹੈ ਤੇ ਸਰਕਾਰ ਨੂੰ ਸਾਡੇ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਇਸ ਤੋਂ ਪਹਿਲਾਂ ਹਰਜੋਤ ਸਿੰਘ ਬੈਂਸ ਨੇ ਜਥੇਦਾਰਾਂ ਦੀ ਨਿਯੁਕਤੀ ਦਾ ਮੁੱਦਾ ਵਿਧਾਨ ਸਭਾ 'ਚ ਵੀ ਚੁੱਕਿਆ ਸੀ ਤੇ ਜਥੇਦਾਰ ਕੋਲ ਵੀ ਹਰਜੋਤ ਬੈਂਸ ਦਲੀਲਾਂ ਪੇਸ਼ ਕਰਦੇ ਨਜ਼ਰ ਆਏ ਸੀ। ਉਹ ਵੀ ਤੁਹਾਨੂੰ ਸੁਣਾਵਾਂਗੇ ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਹਰਜੋਤ ਸਿੰਘ ਬੈਂਸ ਦੀ ਇਸੇ ਮੁੱਦੇ ਨੂੰ ਲੈ ਕੇ ਆਪਸ ਦੇ ਵਿੱਚ ਬਹਿਸ ਵੀ ਹੋਈ ਸੀ ਤੇ ਹਰਜੋਤ ਸਿੰਘ ਬੈਂਸ ਨੇ ਦਲੀਲਾਂ ਦਿੱਤੀਆਂ ਸੀ।
ਆਪਾਂ ਕਿਸੇ ਕਰ ਰਹੇ ਤੇ ਦੂਜੀ ਜਿਹੜੀ ਬੇਨਤੀ ਹੈ, ਦੇਖੋ, ਬਤੌਰ ਸਿੱਖ ਹੁੰਦੇ ਆ, ਮੈਂ ਜਿਹੜਾ ਵਿਧਾਨ ਸਭਾ ਮਸਲਾ ਚੱਕ ਰਿਹਾ, ਕੱਲ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ ਹੈ। ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਤੇ ਆਪਾਂ ਕਮੇਟੀ ਜ਼ਰੂਰ ਕੋਈ ਨਾ ਕੋਈ ਜ਼ਰੂਰ ਬਣਾਈ ਹੈ।
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ, ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਵੀ ਪੰਥ ਦਾ ਹਿੱਸਾ ਹੈ ਨਾ ਜੀ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ
ਅਸੀਂ ਵੀ ਪੰਥ ਦੇ ਹਿੱਸਾ, ਅਸੀਂ ਵੀ ਪੰਥ ਦੇ ਹਿੱਸਾ ਨਾ ਜੀ, ਅਸੀਂ ਵੀ ਪੰਥ ਦੇ ਹਿੱਸੇ ਹਾਂ।
ਸਾਡਾ ਪੰਥ ਤੈਅ ਕਰੂਗਾ। ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਮੈਂ ਵੀ ਸਿੱਖ ਹਾਂ। ਮੈਂ ਤਾਂ ਤੁਹਾਨੂੰ ਐਜ਼ ਅ ਸਿੱਖ ਬੇਨਤੀ ਕੀਤਾ, ਕੱਲ ਤੁਹਾਡੇ ਨਾਲ ਵੀ ਹੋ ਸਕਦਾ, ਕੱਲ ਤੁਹਾਡੇ ਨੂੰ ਵੀ ਹਟਾ ਦੇਣਗੇ।
ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨ ਮਾਰੇ, ਜਿਨ੍ਹਾਂ ਨੇ ਸਿੱਖ ਨੌਜਵਾਨ, ਉਹ ਮੈਨੂੰ ਨਹੀਂ ਪਰਵਾਹ ਜੀ, ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ ਉਹਨਾਂ ਨੂੰ ਵਿਧਾਨ ਸਭਾ ਤੋਂ ਸਜ਼ਾ ਦਿਵਾਓ।
ਚਲੋ ਜੀ, ਮੈਂ ਤਾਂ ਬਤੌਰ ਸਿੱਖ ਤੁਹਾਨੂੰ ਅਰਜ਼ੀ ਲਾ ਰਿਹਾ।